ਵਧੀਆ ਧੋਤਾ, ਅਰਜਨ ਰਹਿੰਦਾ ਸੀਗਾ ਵੀ ਐਨ ਚਮਕਾ ਲਿਆ। ਚਲੋ ਹੁਣ ਟਰੈਕਟਰ ਧੋਤੇ ਗਏ ਆਪਣੇ ਤੇ ਲਾਗੇ ਬੰਦੇ ਭਰਨ ਟਰਾਲੀ, ਭਰ ਦੇਣਗੇ 3 ਘੰਟਿਆਂ 'ਚ। ਬੈੱਡ ਹੀ ਬਣਾਏ ਫਿਰਦੇ ਆ ਮੁੰਡੇ ਉੱਤੇ ਤਾਂ। ਦੋ ਲਾਈਨਾਂ ਲਾਤੀਆਂ, ਤੀਜੀ ਚੱਲਦੀ ਆ ਉਧਰੋਂ। 11-12 ਲਾਈਨਾਂ ਲਾਉਣੀਆਂ ਉੱਤੇ ਨੂੰ। ਹਾਂਜੀ, ਕੱਢ ਲਈ ਸੀ ਆਪਾਂ ਟਰਾਲੀ ਬਾਹਰ, ਤੇਲ ਤੂਲ ਪਾਈ ਜਾਂਦੇ ਆ, ਟੈਂਕੀ ਫੁੱਲ ਕਰਦੇ ਸੀ ਟਰੈਕਟਰ ਦੀ, ਸ਼ਾਇਦ ਹੁਣੀ ਲੈ ਕੇ ਜਾਈਏ ਮਿੱਲ ਨੂੰ। ਹਾਂਜੀ, ਕੀ ਹਾਲ ਚਾਲ ਹੈ ਜੀ? ਸਵਾਗਤ ਹੈ ਸਾਰਿਆਂ ਦਾ ਇੱਕ ਹੋਰ ਨਵੇਂ ਵਲੌਗ ਦੇ ਵਿੱਚ।
ਹਾਂ ਵੀਰੇ, ਉਹਨਾਂ ਨੂੰ ਆਹ
ਅੱਜ ਆਪਾਂ ਲਾਗੇ ਕਰਨ ਟਰਾਲੀ ਦੀਆਂ ਲਾਈਟਾਂ ਠੀਕ, ਤੇ
ਟਾਟਾ ਦੀ ਆ, ਕਾਹਦੀ ਆ ਇਹ? ਹਾਂ, ਚਾਹੇ ਉਹਨੂੰ ਉਹ ਕਵਰ ਲਾ ਕੇ
ਟਰੈਕਟਰ ਦਾ ਥੋੜਾ ਹੋਲਡਰ ਪੈਣ ਵਾਲਾ ਸੀਗਾ ਜਿੱਥੋਂ ਕਰੰਟ ਆਉਂਦਾ ਟਰਾਲੀ ਦੀਆਂ ਲਾਈਟਾਂ ਨੂੰ, ਉਹ ਪਾ ਪੂ ਕੇ ਸੈਟਿੰਗ ਕਰਦੇ ਆ। ਵੀਰਾ ਆਇਆ ਕਰਨ ਸੈੱਟ।
ਦੇਖ ਲਓ ਜੇ ਉਹ ਚੇਂਜ ਕਰ ਦੇਣਗੇ ਕਈ ਵਾਰ ਮੁੜ ਕੇ ਉਹਨਾਂ 'ਚ ਗਲਤ ਆਇਆ ਉਹਨਾਂ
ਇਹ ਤੋਂ ਬਾਅਦ 'ਚ ਉਹ ਟਰੈਕਟਰ ਦੂਜਾ ਲਿਆ ਕੇ ਉਹ ਟਰਾਲੀ ਦੀਆਂ ਲਾਈਟਾਂ ਠੀਕ ਕਰ ਦੇਣੀਆਂ ਨੇ।
ਸਮਾਨ ਲੈ ਲਈਏ।
ਫਿਰ ਅੱਜ ਸ਼ਾਮ ਨੂੰ ਘੋੜੀਆਂ ਘੂੜੀਆਂ ਲਾਉਨੇ ਆ। ਗੱਡੀ ਵੀ ਆਪਾਂ ਲੈ ਆਂਦੀ ਸੀ ਸੈਲਫ ਸੁਲਫ ਠੀਕ ਕਰਾ ਕੇ, ਧਵਾ ਧਵੂ ਕੇ। ਅਰਜਨ ਗਿਆ ਹੋਇਆ ਵਾ ਜੈ ਧਵਾਉਣ। ਹਾਂਜੀ, ਕਰੀ ਜਾਂਦੇ ਸੀਗੇ ਇੱਧਰ ਟਰਾਲੀ, ਇਹ ਵੀ ਉਹ ਕਰਤੀ ਕੰਪਲੀਟ ਸਾਰੀ ਵੀਰੇ ਨੇ। ਇਹਦੀ ਵੀ ਰਹਿੰਦ ਖੂੰਹਦ ਜੀ ਕਰ ਦਿੰਨੇ ਆ, ਜੇ ਮਾੜਾ ਮੋਟਾ ਕੋਈ ਕਸ਼ਟ ਰਹਿ ਗਿਆ ਤਾਂ ਕੱਲ ਨੂੰ ਲੈ ਚੱਲਾਂਗੇ ਦੁਕਾਨ ਤੇ ਡੇਹਲੋਂ ਵੀਰੇ ਕੋਲੇ। ਜੈ ਆ ਗਿਆ ਸੀਗਾ, ਅਰਜਨ ਧਵਾ ਲਿਆ ਸੀ। ਵਧੀਆ ਧੋਤਾ, ਅਰਜਨ ਰਹਿੰਦਾ ਸੀਗਾ ਵੀ ਐਨ ਚਮਕਾ ਲਿਆ। ਚਲੋ ਹੁਣ ਟਰੈਕਟਰ ਧੋਤੇ ਗਏ ਆਪਣੇ। ਲਾਈਟਾਂ ਲੂਟਾਂ ਦਾ ਕਰ ਗਿਆ ਸੀ ਇਲੈਕਟ੍ਰੀਸ਼ਨ ਵੀਰਾ ਕੰਮ। ਹੁਣ ਕੱਢ ਕੇ ਟਰੈਕਟਰ ਅੰਦਰ ਲਾ ਦਈਏ, ਕਿਉਂਕਿ ਰਾਤ ਨੂੰ ਫਿਰ ਤੇੜ ਤੂੜ ਪੈ ਜਾਂਦੀ ਆ। ਅੱਜ ਹੁਣ ਟਾਈਮ ਸ਼ਾਇਦ ਹੀ ਲੱਗਿਆ ਆਪਾਂ ਨੂੰ ਘੋੜੀਆਂ ਕਸਣ ਦਾ, ਕੱਲ੍ਹ ਨੂੰ ਕੱਸ ਦਾਂਗੇ ਐਨ। ਹੁਣ ਪਲੱਗ ਪਲੁੱਗ ਕੱਢ ਕੇ ਟਰਾਲੀਆਂ ਅੰਦਰ ਲਾ ਦਈਏ ਤੇ ਫਿਰ ਕਰਕੇ ਅੰਦਰ ਮਿਲਦੇ ਆ ਤੁਹਾਨੂੰ ਸਾਰਿਆਂ ਨੂੰ ਜੀ। ਸਵਾਗਤ ਆ ਸਾਰਿਆਂ ਦਾ ਇੱਕ ਹੋਰ ਨਵੇਂ ਦਿਨ ਦੇ ਵਿੱਚ। ਸ਼ੁਰੂਆਤ ਕਰਦੇ ਹਾਂ ਦਿਨ ਦੀ। ਅੱਜ ਆ ਗਿਆ ਸੀ ਬਿੱਟੂ ਅੰਕਲ, ਲਾਉਣ ਲੱਗਿਆ ਘੋੜੀਆਂ ਟਰਾਲੀਆਂ ਦੇ। ਡਾਲੇ ਖੋਲ ਕੇ ਪੱਤੀਆਂ ਤੇ ਕਰਤੇ, ਇਹਦਾ ਵੀ ਕਰਤਾ ਤੇ ਉਹਦਾ। ਅੱਜ ਆਹ ਟਰਾਲੀ ਭਰਾਂਗੇ ਆਪਾਂ ਗੰਨੇ ਦੀ ਤੇ ਉਹ ਟਰੈਕਟਰ ਨਾਲ 3600 ਨਾਲ ਆਪਣੇ ਨਾਲ ਉਹ ਟਰਾਲੀ ਭਰਾਂਗੇ ਕੱਲ ਨੂੰ ਜਾਂ ਪਰਸੋਂ ਨੂੰ। ਇੱਕ ਲੇਬਰ ਹੋਰ ਆ ਗਈ ਅੱਜ ਆਪਣੇ ਕੋਲੇ, ਹੁਣ ਲੇਬਰਾਂ ਦੋ ਹੋ ਗਈਆਂ। ਵਾ ਖਿੱਚ ਦੇਣਾ ਕੰਮ ਨੂੰ ਅੱਜ ਤੋਂ, ਅੱਜ ਹੀ ਭੇਜ ਦਾਂਗੇ ਨਾ ਟਰਾਲੀ ਵੀ ਮਿੱਲ 'ਚ।
ਉਹ ਕੀ ਲਿਆ?
ਟੇਕ ਕੇ ਮੱਥਾ ਸੱਚੇ ਪਾਤਸ਼ਾਹ ਨੂੰ ਲਾਗੇ ਟਰਾਲੀ ਭਰਨ ਆਪਾਂ। ਤੇ ਅੱਜ ਪਹਿਲੀ ਟਰਾਲੀ ਆ, ਵਾਹਿਗੁਰੂ ਮਿਹਰ ਕਰੂਗਾ, ਵਧੀਆ ਸਾਰਾ ਕੰਮ ਚੱਲੇ। ਤੇ ਲਾਗੇ ਬੰਦੇ ਭਰਨ ਟਰਾਲੀ, ਭਰ ਦੇਣਗੇ 3 ਘੰਟਿਆਂ 'ਚ।
ਇੱਥੇ ਖੜਾ ਕੀ ਭਰ ਲਈ ਆਪਾਂ ਸੜਕ ਤੇ, ਨੇੜੇ ਹੀ ਆ ਗੰਨਾ ਸਾਰਾ। ਗਾਹਾਂ ਵਾਲੀ ਫਿਰ ਜਦ ਦੂਰ ਹੋ ਜਾਇਆ ਕਰੂ, ਉਦੋਂ ਅੱਧੀ ਜਾਂ ਉਹ ਤੋਂ ਘੱਟ ਥੋੜੀ ਵਿੱਚੋਂ ਭਰ ਲਿਆ ਕਰਾਂਗੇ। ਅੱਜ ਹੀ ਤੋਰ ਦਾਂਗੇ ਲੈ ਕੇ ਰੱਬ ਦਾ ਨਾਂ ਟਰਾਲੀ, ਬਾਕੀ ਦੇਖਦੇ ਆਂ ਪਹਿਲਾਂ ਭਰ ਜੇ। ਅੱਜ ਪਹਿਲਾ ਗੇੜਾ ਆਪਾਂ ਆਹ ਟਰੈਕਟਰ ਨਾਲ ਲਾਵਾਂਗੇ, ਹਾਲੈਂਡ 3602 ਨਾਲ। ਇਹਦੇ ਆਪਾਂ ਲਾਤਾ ਆਪਣੇ YouTube ਦਾ ਲੋਗੋ, you ਪੈਪ ਤੇ ਸੋਹਣਾ ਲੱਗਦਾ ਪੂਰਾ। ਮੈਂ ਕਿਹਾ ਹੁਣ ਲਾ ਦਈਏ, ਘੈਂਟ ਲੱਗਦਾ। ਤੇ ਪਹਿਲਾ ਗੇੜਾ ਆਪਾਂ ਲਾਉਣੇ ਆ ਐਤਕੀ Newholland 3602 ਨਾਲ, ਅਗਲਾ ਲਾਵਾਂਗੇ 5500 ਨਾਲ। ਆ ਗਏ ਸੀ ਆਪਾਂ ਟਰਾਲੀ ਦੇ ਉੱਪਰ, ਵਿਊ ਪੂਰਾ ਘੈਂਟ ਆ। ਬੈੱਡ ਹੀ ਬਣਾਏ ਫਿਰਦੇ ਆ ਮੁੰਡੇ ਉੱਤੇ ਤਾਂ। ਦੋ ਲਾਈਨਾਂ ਲਾਤੀਆਂ, ਤੀਜੀ ਚੱਲਦੀ ਆ ਉਧਰੋਂ। 11 12 ਲਾਈਨਾਂ ਲਾਉਣੀਆਂ ਉੱਤੇ ਨੂੰ। ਆ ਗੰਨਾ ਆਪਣਾ ਹੀ ਆ ਸਾਰਾ ਆਹ, ਉਹ ਤੱਕ। ਇੱਕ ਲੇਬਰ ਨੇ ਉੱਥੇ ਅੱਗੇ ਵਾਢਾ ਲਾਤਾ ਖੰਭੇ ਤੋਂ ਅੱਗੇ, ਉਹਦੀ ਟਰਾਲੀ ਕੱਲ੍ਹ ਨੂੰ ਭਰਾਂਗੇ। ਦੂਜੀ ਜਿਹੜੀ ਆਪਣੀ ਵੱਡੀ ਟਰਾਲੀ ਆ ਉਹ ਵਾਲੀ। ਆਹ ਦੇਖੋ ਤੁਸੀਂ ਕਿੰਨੀ ਘੈਂਟ ਚੀਜ਼ ਆ। ਆ ਚਲਾ ਕੇ ਦਿਖਾਦਾ ਯਾਰ ਮਾੜੀ ਜਿਹੀ ਇੱਕ ਵਾਰੀ ਬੰਦਿਆਂ ਨੂੰ।
ਕਾ ਦਿਖਾਵਾਂ ਚਲਾ?
ਇੱਥੇ ਚਲਾ। ਇਹ ਬੰਦਾ ਵੱਢ ਦਿੰਦੇ ਆ ਇਹਦੇ ਨਾਲ ਇਹ। ਬਸ ਠੀਕ ਆ। ਇਹ ਗੰਨੇ ਵਾਲਾ ਕੰਮ ਵੀ ਬਹੁਤ ਹਿੰਮਤੀ ਆ ਕਿ ਨਹੀਂ, ਜ਼ੋਰ ਬਹੁਤ ਲੱਗਦਾ। ਭਰੀ ਦੇਖ ਲਓ ਕਿੱਥੋਂ ਚੱਕ ਕੇ ਲਿਆਉਂਦੇ ਆ ਸਿਰ ਤੇ। ਚਲੋ ਮਿਹਨਤ ਤਾਂ ਕਰਨੀ ਹੀ ਪੈਂਦੀ ਆ ਹਰੇਕ ਕੰਮ 'ਚ। ਆਪਾਂ ਆ ਗਏ ਸੀ ਇੱਧਰ ਦਾਣਾ ਮੰਡੀ 'ਚ, ਕੰਡਾ ਲੱਗਿਆ ਹੋਇਆ। ਅੱਧੀ ਢੇਰੀ ਨੂੰ ਅੱਜ ਲੱਗ ਗਿਆ ਕੰਡਾ, ਬਾਕੀ ਥੋੜਾ ਰਹਿ ਗਿਆ, ਉਧਰ ਵੀ ਇਕੱਠੀ ਕਰੀ ਜਾਂਦੇ ਆ। ਇੱਧਰ ਕੰਡਾ ਲੱਗਾ ਆਪਣੀ ਢੇਰੀ ਨੂੰ। ਉਧਰ ਗੰਨੇ ਦੀ ਟਰਾਲੀ ਵੀ ਮੇਰੇ ਹਿਸਾਬ ਨਾਲ ਭਰ ਗਈ ਹੋਊਗੀ। ਜੇ ਤਾਂ ਟਾਈਮ ਸਿਰ ਪਹੁੰਚ ਗਏ ਤਾਂ ਕਲਿੱਪ ਲੈ ਲਾਂਗੇ ਵਿੱਚ, ਨਹੀਂ ਤਾਂ ਫਿਰ ਉਹਨਾਂ ਨੇ ਤੋਰ ਦੇਣੀ ਆ ਟਰਾਲੀ। ਹੁਣ ਅਗਲੀ ਟਰਾਲੀ ਵੇਲੇ ਹੀ ਤੁਹਾਨੂੰ ਦਿਖਾਵਾਂਗੇ। ਅੱਜ ਆਪਣਾ ਮੈਨੂੰ ਲੱਗਦਾ ਹਲੇ ਘੰਟਾ ਲੱਗ ਜਾਣਾ ਉਰੇ ਮੰਡੀ। ਢੱਕਤੀ ਆਪਾਂ ਹਾਲੀ ਜੀਰੀ ਆਪਣੀ, ਇਹਨੂੰ ਕੱਲ੍ਹ ਨੂੰ ਕਹਿੰਦੇ ਆ ਕੰਡਾ ਲਾਉਣ ਨੂੰ। ਮੋਇਸਚਰ ਥੋੜਾ ਜਿਹਾ ਵੱਧਦਾ ਇਹਦਾ। ਆ ਬਸ ਇੰਨੀਆਂ ਕੁ ਰਹਿ ਗਈਆਂ ਇਹਦੀਆਂ, ਆਪਾਂ ਇਕੱਠੀ ਕਰਕੇ ਵੀ ਪੋਲੀ ਹੋਈ ਸੀ, ਇਕੱਠੀ ਕਰਕੇ ਛੋਟੀਆਂ ਛੋਟੀਆਂ ਢੇਰੀਆਂ ਬਣਾਤੀਆਂ ਸੀ। ਬਸ ਆ ਦੋ ਢੇਰੀਆਂ ਰਹਿ ਗਈਆਂ। ਫਿਰ ਚੱਲਦੇ ਆਂ ਪਿੰਡ ਨੂੰ ਪਰਚੀ ਕਟਾ ਕੇ। ਟਰਾਲੀ ਤਾਂ ਚਲੀ ਗਈ ਗੰਨੇ ਵਾਲੀ। ਤੇ ਐਤਕੀ ਤਾਂ ਯਾਰ ਬਾਹਲਾ ਔਖਾ ਮੰਡੀਆਂ 'ਚ ਹੋਇਆ। ਐਤਕੀ ਜਿੰਨਾ ਔਖਾ ਕਦੇ ਨਹੀਂ ਹੋਇਆ। ਪੂਰੇ 40-45 ਦਿਨ ਹੋ ਗਏ ਜੀਰੀ ਪਈ ਨੂੰ ਮੰਡੀ 'ਚ ਸਾਡੀ ਨੂੰ। ਹਲੇ ਮੈਂ ਕਹਿੰਦਾ ਘੱਟੋ ਘੱਟ ਸਾਡੀ 700-800 ਬੋਰੀ ਹਲੇ ਪਈ ਆ। ਬਾਕੀ ਕੰਡਾ ਕਰਾ ਕਰਾ ਲਾਈ, ਹਲੇ ਕੱਚੇ ਲਾਹੀ ਪਈ ਆ ਪਹਿਲਾਂ ਦੀ। ਉਦੋਂ ਮੰਡੀ 'ਚ ਭੀੜ ਹੁੰਦੀ ਸੀ, ਦੇਖ ਲਓ, ਹੁਣ ਮੰਡੀ ਜਮਾਂ ਖਾਲੀ ਆ।
ਐਤਕੀ ਤਾਂ ਬੁਰਾ ਹਾਲ ਹੀ ਆ ਬਾਈ, ਬੰਦਾ ਢਕੀ ਜਾਂਦਾ ਵਾ ਆਪਣਾ ਸੈੱਟ ਕਰਕੇ ਵੀ ਕਿਤੋਂ ਨੰਗੀ ਨਾ ਰਹਿ ਜੇ ਜੀਰੀ। ਲੈ ਆਂਦਾ ਆਪਾਂ ਆਪਣੇ ਵਾਲਾ ਪ੍ਰੀਤ ਤੇ ਛੋਟੀ ਟਰਾਲੀ ਪਲਟੀ ਮਾਰਨ ਨੂੰ। ਬਾਈ ਚ ਇੱਕ ਗੇੜ ਲਾਤੀ, ਇੱਕ ਲਾਈਨ ਇਹਨਾਂ ਨੇ, ਦੋ ਤਿੰਨ ਲਾਈਨਾਂ ਲਾ ਕੇ ਟਰਾਲੀ ਕੱਢਾਂਗੇ। ਹਿੰਮਤੀ ਨੇ ਬੰਦੇ, 17 ਖਣੀ 20 ਬੰਦੇ ਨੇ ਇਹ। ਇਹਨਾਂ ਦਾ ਸਟਾਈਲ ਹੋਰ ਆ ਭਰਨ ਦਾ, ਉਹ ਬੰਦਿਆਂ ਦਾ ਹੋਰ ਆ ਸਟਾਈਲ। ਉਹ ਇਹ ਪੌੜੀ ਲਾ ਕੇ ਭਰਦੇ ਆ, ਉਹ ਇੱਥੇ ਖੜ ਕੇ ਭਰਦੇ ਆ। ਇੱਥੇ ਬੰਦੇ ਧਰੀ ਜਾਂਦੇ ਆ ਭਰੀ, ਇੱਥੇ ਮਗਰ ਜਗ੍ਹਾ ਛੱਡ ਲੈਂਦੇ ਆ। ਤੇ ਟਰਾਲੀ ਵੀ ਵੱਡੀ ਆ ਉਹਦੇ ਨਾਲੋਂ। ਲਾਤੀਆਂ ਤਿੰਨ ਲਾਈਨਾਂ ਚਾਰ, ਲੈ ਜਾਂਦਾ 4x4। ਦੇਖਦੇ ਆ ਸ਼ਾਇਦ Tochan ਪਾਈਏ, ਨਹੀਂ ਕੱਲੇ ਨਾਲ ਹੀ ਕੱਢਾਂਗੇ। ਕੇਰਾਂ ਮੰਗਾ ਲਿਆ ਆਪਾਂ। ਲੈ ਤਾਂ ਮੈਂ ਕਿਹਾ ਲੈ ਤਾਂ ਕੱਲਾ ਵੀ ਜਾਊ, ਝੋਟੇ ਤੇ ਮਾਣ ਆ ਮੈਨੂੰ। ਇਹ ਤਾਂ ਹੁਣ ਇੱਕ ਬਸ
ਕਢਾਇਆ ਵੀ ਹਾਂ ਭਾਈ।
ਸ਼ੋਸ਼ੇਬਾਜੀ ਯਾਰ, ਪਾ ਵੀ ਲਵਾਂਗੇ Tochan, ਕਾਹਨੂੰ ਧੱਕਾ ਕਰਨਾ, ਪਰ ਲੈ ਜੂ ਕੱਲਾ, ਮਾਣ ਹੈਗਾ ਇੰਨਾ ਕੁ।
ਝੋਟਾ ਟਰੈਕਟਰ ਆ ਯਾਰ।
ਇੰਨਾ ਕੁ ਤਾਂ ਮੈਂ ਮਾਣ ਨਾਲ ਕਹਿ ਸਕਦਾ।
ਟਰੈਕਟਰ ਹੀ ਟਰੈਕਟਰ ਕਰ ਦੇਣਾ ਸੀ।
ਹਾਂਜੀ, ਕੱਢ ਲਈ ਸੀ ਆਪਾਂ ਟਰਾਲੀ ਬਾਹਰ, ਤੇਲ ਤੂਲ ਪਾਈ ਜਾਂਦੇ ਆ, ਟੈਂਕੀ ਫੁੱਲ ਕਰਦੇ ਸੀ ਟਰੈਕਟਰ ਦੀ, ਸ਼ਾਇਦ ਹੁਣੀ ਲੈ ਕੇ ਜਾਈਏ ਮਿੱਲ ਨੂੰ। ਤੇ ਆਪਾਂ Tochan ਪਾਈ ਲਿਆ ਸੀਗਾ ਮੂਹਰੇ, ਕਿਉਂਕਿ ਫਿਰ ਕਾਹਨੂੰ ਐਵੇਂ ਖੇਤ ਗਿੱਲੇ ਸੀਗੇ ਵੀ ਐਵੇਂ ਧੱਕਾ ਹੋਊ ਟਰੈਕਟਰ ਨਾਲ। ਕਲਿੱਪ ਉਹ ਵਿੱਚ ਐਡ ਕਰ ਦਾਂਗੇ। ਬਾਕੀ ਤੁਹਾਨੂੰ ਆਪਣੀ ਰੀਲ ਮਿਲੂਗੀ ਆਪਣੇ ਇੰਸਟਾਗ੍ਰਾਮ ਪੇਜ ਤੇ Tiwanafarm87 ਤੇ, ਜਰੂਰ ਜਾ ਕੇ ਚੈੱਕ ਆਊਟ ਕਰੋ। ਮਿਲੋ ਜੈ ਨੂੰ। ਕਿਵੇਂ ਆ?
ਵਧੀਆ ਵਧੀਆ।
ਅਸੀਂ ਸ਼ਾਇਦ ਹੁਣ ਮਿੱਲ 'ਚ ਵੀ ਜਾਈਏ। ਲਾਤੀਆਂ ਟਰਾਲੀ ਦੀਆਂ ਲਾਈਟਾਂ ਲੂਟਾਂ ਮੇਰੇ ਕਰਕੇ। ਬਸ ਘੰਟੇ ਕੁ 'ਚ ਭਰ ਦੇਣਗੇ ਟਰਾਲੀ, ਇੱਕ ਦੋ ਪਲਟੀਆਂ ਹੋਰ ਵੱਜਣਗੀਆਂ ਤਾਂ ਫਿਰ ਰੱਸੇ ਰੁੱਸੇ ਕੱਸ ਕੇ ਤੁਰਦੇ ਆ ਮਿੱਲ ਨੂੰ। ਭਰਨ ਵਾਲੀ ਆ ਬਸ ਟਰਾਲੀ, ਬੰਦ ਲਾਉਂਦੇ ਆ ਹੁਣ ਉੱਤੇ, ਬੰਦ ਲਾ ਕੇ ਫਿਰ ਲੱਜਾਂ ਕੱਸ ਕੇ ਬਸ ਤੁਰਦੇ ਆ ਟਰਾਲੀ ਲੈ ਕੇ। 15-20 ਮਿੰਟਾਂ ਦਾ ਕੰਮ ਰਹਿ ਗਿਆ ਗੰਨੇ ਦਾ, ਅੱਧੇ ਘੰਟੇ ਦੇ ਵਿੱਚ ਵਿੱਚ ਟਰਾਲੀ ਤੋਰਾਂਗੇ ਆਪਾਂ। ਭਰ ਗਈ ਜੀ ਟਰਾਲੀ, ਲਾਗੇ ਰੱਸੇ ਕਸਣ। ਜਤਿੰਦਰ ਬਾਬੂ ਲੱਗਿਆ ਰੱਸੇ ਕਸਣ। ਲਾ ਵੀ ਰਾੜ ਲਾ। ਹਾਂ, ਮੈਨੂੰ ਫੜਾ ਦੇ ਟਾਰਚ। ਟਾਰਚ ਹੈ ਤਾਂ ਹੈਗੀ ਆ, ਲੋੜ ਹੀ ਨਹੀਂ। ਇਹ ਫੁੱਲ ਟਾਈਟ ਕਰ ਦਿੰਦੇ ਆ ਆਪਾਂ ਜਮਾ। ਤੁਰ ਪਏ ਸੀ ਆਪਾਂ ਟਰਾਲੀ ਲੈ ਕੇ ਗੰਨੇ ਵਾਲੀ। ਆਲਮਗੀਰ ਖੜੇ ਆ ਫਾਟਕਾਂ ਤੇ। ਬਸ 2 ਘੰਟੇ ਟਰਾਲੀ ਆਪਾਂ ਮਾਰਨੀ ਆ, ਮਗਰ ਹੀ ਆਪਣੀ ਟਰਾਲੀ ਖੜੀ ਆ। ਜਾਈ ਜਾਂਦੇ ਆ ਜੀ ਟਰਾਲੀ ਲੈ ਕੇ। ਆ ਜਾਂਦੀ ਆ ਮੂਹਰੇ ਆਪਣੀ ਟਰਾਲੀ, ਆਪਾਂ ਮੂਹਰੇ ਕਰਤੀ ਸੀ, ਆਪਾਂ ਮਗਰ ਹੋ ਗਏ ਸੀਗੇ ਗੱਡੀ 'ਚ, ਕਿਉਂਕਿ ਫਿਰ ਆਪਾਂ ਜਾਣਾ ਤਾਂ ਨਾਲ ਨਾਲ ਹੀ ਆ ਹੌਲੀ ਹੌਲੀ। ਮੂਹਰੇ ਫਿਰ ਇੱਕਦਮ ਕਈ ਵਾਰ ਰੋਕਣੀ ਪੈ ਜਾਂਦੀ ਆ, ਫਿਰ ਟਰੈਕਟਰ ਮਗਰ ਹੁੰਦਾ, ਆਪਾਂ ਫਿਰ ਮਗਰ ਕਰ ਲਈ ਗੱਡੀ। ਗਿੱਲਾਂ ਪਹੁੰਚ ਗਏ ਆਪਾਂ, ਗਿੱਲਾਂ ਵਾਲੀ ਨਹਿਰ ਤੇ। ਆਹ ਟਾਈਮ ਟ੍ਰੈਫਿਕ ਵੀ ਘੱਟ ਹੁੰਦੀ ਆ, ਸ਼ਾਮ ਦੇ ਟਾਈਮ ਤਾਂ ਟ੍ਰੈਫਿਕ ਵੀ ਬਹੁਤ ਹੁੰਦੀ ਆ, ਟਰਾਲੀ ਲੈ ਕੇ ਜਾਣੀ ਔਖੀ ਵੀ ਆ ਸ਼ਹਿਰ 'ਚ। ਹੁਣ ਤਾਂ ਵਧੀਆ ਤੁਰੀ ਜਾਂਦੀ ਆ, ਟ੍ਰੈਫਿਕ ਤਾਂ ਹੈਗੀ ਆ ਪਰ ਇੰਨੀ ਜ਼ਿਆਦਾ ਨਹੀਂ ਹੈਗੀ। ਪਹੁੰਚ ਗਏ ਆਪਾਂ ਮਿੱਲ 'ਚ। ਲਾਈਨਾਂ ਟਰਾਲੀ ਬਹੁਤ ਆ ਗਈ ਅੱਜ ਦੀ, ਮੈਂ ਕਹਿੰਦਾ 30-40 ਟਰਾਲੀਆਂ ਆ ਗਈਆਂ। ਆਪਣਾ ਟਰੈਕਟਰ 3600 ਆ ਖੜਾ, ਜਿਹੜਾ ਉਦਣ ਭੇਜਿਆ ਸੀ ਆਪਾਂ, ਤੇ ਟਰਾਲੀ ਦੂਜੀ ਵੀ ਆਪਣੀ ਆਈ ਗਈ। ਹਾਂ, 3600 ਢਕਿਆ ਖੜਾ ਬਾਈ ਦਾ ਆਪਣੇ ਦਾ।
ਕੱਲ੍ਹ ਨੂੰ ਚੱਲ ਪੂ ਮਿੱਲ, ਕੱਲ੍ਹ ਨੂੰ ਖਾਲੀ ਹੋ ਜੂ ਜਾਂ ਪਰਸੋਂ ਨੂੰ ਟਰਾਲੀ ਜਾਂ ਕੱਲ੍ਹ ਨੂੰ ਰਾਤ ਨੂੰ। ਉਹ ਆ ਗਈ ਆਪਣੀ ਟਰਾਲੀ ਦੂਜੀ, ਕਰਤੀ ਆਪਾਂ ਐਂਟਰ ਟਰਾਲੀ, ਅੰਦਰ ਲਾਤੀ ਲਾਈਨ 'ਚ, ਟਰੈਕਟਰ ਢੱਕਤਾ। ਤੇ ਦੇਖਦੇ ਹਾਂ ਜੇ ਕੱਲ੍ਹ ਨੂੰ ਰਾਤ ਨੂੰ ਵਾਰੀ ਆ ਗਈ, ਕੱਲ੍ਹ ਨੂੰ ਨਹੀਂ ਪਰਸੋਂ ਨੂੰ ਸਵੇਰੇ ਜਦੋਂ ਆਪਣੀ ਸਪੈਸ਼ਲ ਚੱਲ ਪਈ ਉਦੋਂ ਤਾਂ ਬਸ ਨਾਲ ਦੀ ਨਾਲ ਖਾਲੀ ਹੋ ਜਾ ਕਰਨੀ ਆ। ਟਰੈਕਟਰ ਆਪਾਂ ਢੱਕਤਾ ਵੀ ਤੇਲ ਨਾ ਪਵੇ ਉੱਤੇ। ਤੇ ਹੁਣ ਚੱਲਦੇ ਆਂ ਪਿੰਡ ਨੂੰ ਤੇ ਪੈਨੇ ਆ ਚੱਲ ਕੇ। ਹਾਂਜੀ, ਸਵਾਗਤ ਹੈ ਜੀ ਸਾਰਿਆਂ ਦਾ ਇੱਕ ਹੋਰ ਨਵੇਂ ਦਿਨ ਦੇ ਵਿੱਚ। ਅੱਜ ਦਿਨ ਦੀ ਸ਼ੁਰੂਆਤ ਹੋ ਗਈ ਆਪਣੀ ਦਾਣਾ ਮੰਡੀ ਚੋਂ।
ਰਾਤ ਦੀ ਸ਼ੁਰੂਆਤ ਹੋ ਗਈ, ਰਾਤ ਦੀ ਸ਼ੁਰੂਆਤ ਕਰੀ।
ਤੇ ਹੈਂ ਤੇ ਆਹ ਬੰਦੇ ਨੇ ਝਾੜੂ ਬਣਾਇਆ ਸੀ, ਝਾੜੂ ਫੇਰ ਖਿਲਾਰ ਲਿਆ। ਤੇ ਅੱਧਾ ਘੰਟਾ ਹੋ ਗਿਆ ਇਹਨੂੰ ਇਹਦੇ ਨਾਲ ਹੀ ਮੱਥਾ ਮਾਰਦੇ ਨੂੰ। ਤੇ ਆਪਣੇ ਅੱਜ ਉਹ ਇੰਤਜ਼ਾਰ ਦੀ ਘੜੀ ਆਈ ਗਈ। ਰਾਤ ਕੱਚੇ ਵਾਲੀ ਢੇਰੀ ਤਾਂ ਤੁਲ ਗਈ ਸੀ, ਹੁਣ ਆਹ ਢੇਰੀ ਨੂੰ ਆਪਣੀ ਨੂੰ ਕੰਡਾ ਲੱਗ ਗਿਆ। ਅੱਜ ਮੰਡੀ ਦਾ ਕੰਮ ਸਮਾਪਤ ਹੋ ਜੂ, ਤਿੰਨ ਕੰਡੇ ਲਾ ਕੇ ਭਰ ਦੇਣੀ ਇਹਨਾਂ ਨੇ, ਮਿੰਟੋ ਮਿੰਟ ਹੀ ਚੱਲੀ ਜਾਂਦਾ ਕੰਮ। ਮੈਂ ਪਹਿਲਾਂ ਇਕੱਠੀ ਕਰਦਾ ਸੀ ਉਹ ਟਰੈਕਟਰ ਦੇ ਨਾਲ, ਫਿਰ ਕੰਡੇ ਲਾਤੇ ਜਾਨੂੰ ਇਹਨਾਂ ਨੇ। ਚਲੋ ਮੰਡੀ ਵਾਲੀ ਟੈਨਸ਼ਨ ਤਾਂ ਮੁੱਕੂ ਅੱਜ। ਫੇਰ ਬਸ ਆਪਣਾ ਸਪਰੇਹਾਂ ਸਪਰੂਹਾਂ ਤੇ ਵੀ ਜ਼ੋਰ ਦਿੰਦੇ ਆ, ਉਧਰੋਂ ਗੰਨੇ ਦਾ ਕੰਮ ਵੀ ਚੱਲੀ ਜਾਂਦਾ। ਆ ਗਏ ਸੀ ਆਪਾਂ ਬੰਦਿਆਂ ਕੋਲ ਮੋਟਰ ਤੇ, ਗੰਨੇ ਵਾਲਿਆਂ ਕੋਲੇ। ਬੰਦੇ ਪਾਰਟੀ ਕਰਨ ਲੱਗੇ ਹੋਏ ਨੇ। ਹੈਂ ਅੰਦਰ ਦਾਰੂ ਪੀ ਰਹੇ। ਦੂਸਰਾ ਕਿੱਥੇ ਧਰ ਲਿਆ? ਇੱਕ ਇੱਕ ਕਿੱਥੇ ਆ? ਅੱਛਾ,
उधर लग गए।
ये तो सब वीडियो बना रहे हो।
ਹਾਂ, ਪੈਗ ਪੁੱਗ ਚੱਲੀ ਜਾਂਦਾ ਕੰਮ ਹੈ। ਤੁਹਾਡੀ ਚੋਰੀ ਆਈ ਆ, ਬਾਹਰ ਮੁਰਗਾ ਅੰਦਰ ਪੈਗ, ਨਿਆਰੇ ਲੈਣੇ। ਚੋਰੀ ਤਾਂ ਹੈ ਨਹੀਂ ਤੁਹਾਨੂੰ।
नहीं है, नहीं है तो देखना कल, कल देखना, कल सरदार है तो देखना, देख का हम लोग कपड़ा है।